ਹਾਂਜੀ, ਮੇਰਾ ਨਾਮ ਜੋਤੀ ਹੈ। ਅਸੀਂ ਕਮਲ ਕਲੋਨੀ ਵਿੱਚ ਰਹਿੰਦੇ ਹਾਂ ਤੇ ਸਾਡੀ ਗਲੀ ਨੰਬਰ 3 ਹੈ। ਤੇ ਪ੍ਰੋਬਲਮ ਇਹ ਆ ਰਹੀ ਹੈ ਕਿ ਨਾਲੀਆਂ ਬਹੁਤ ਭਰੀਆਂ ਹੋਈਆਂ ਨੇ ਤੇ ਬਿਲਕੁਲ ਵੀ ਇੱਥੇ ਜੋ ਵੀ ਝਾੜੂ ਮਾਰਦੇ ਆ, ਕੋਈ ਵੀ ਨਾ ਤਾਂ ਕੋਈ ਝਾੜੂ ਮਾਰਨ ਆਉਂਦਾ ਹੈ ਤੇ ਨਾ ਹੀ ਨਾਲੀਆਂ ਵਿੱਚ ਕੂੜਾ ਕੱਢਦੇ ਨੇ, ਨਾ ਹੀ ਇੱਥੇ ਗਟਰ ਸੀਵਰੇਜ ਚੱਲ ਰਹੀ ਹੈ।
ਕੀ ਪ੍ਰੋਬਲਮ ਆ ਰਹੀ ਹੈ ਜੀ?
ਇੰਨਾ ਬੁਰਾ ਹਾਲ ਹੈ ਕਿ ਜਦੋਂ ਸਵੇਰੇ ਬੱਚਿਆਂ ਨੂੰ ਬੱਸ ਚੜਾਉਣਾ, ਕਿੱਥੋਂ ਚੜਾਇਆ ਜਾਵੇ? ਪਾਣੀ ਇੰਨਾ ਜ਼ਿਆਦਾ ਹੈ, ਮੱਛਰ ਇੰਨਾ ਜ਼ਿਆਦਾ ਹੈ, ਬੱਚੇ ਬਾਹਰ ਵੀ ਨਿਕਲ ਸਕਦੇ। ਅਸੀਂ ਕਿੱਥੋਂ ਲੰਘਾਂਗੇ, ਕਿੱਥੋਂ ਲੈ ਕੇ ਜਾਵਾਂਗੇ ਬੱਚਿਆਂ ਨੂੰ? ਬਹੁਤ ਮੁਸ਼ਕਲ ਹੋਈ ਪਈ ਆ। ਜੇ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਆ, ਇੱਥੇ ਗਟਰ ਵਾਲਾ ਆਏ ਸੀਗੇ, ਉਹਨਾਂ ਨੂੰ ਕਿਹਾ ਪੰਪ ਨਾਲ ਪਾਣੀ ਕੱਢ ਕੇ ਲੈ ਜਾਓ, ਉਹਨਾਂ ਨੇ ਸਾਡੀ ਸੁਣੀ ਨਹੀਂ। ਉਹ ਪਰਲੀ ਗਲੀ ਵਿੱਚੋਂ ਕੱਢ ਕੇ ਚਲੇ ਗਏ, ਇੱਥੋਂ ਕੋਈ ਨਹੀਂ ਕਿਸੇ ਨੇ ਕੱਢਿਆ ਹੈਗਾ। ਤੇ ਕੋਈ ਸੁਣਵਾਈ ਕੀਤੀ ਜਾਵੇ ਇੱਥੋਂ। ਮੱਛਰ ਇਹ ਘੱਟੋ ਘੱਟ 15-20 ਦਿਨ ਹੋ ਗਏ, ਬਾਰਿਸ਼ ਤੋਂ ਪਹਿਲੇ ਤਾਂ ਇਹ ਸਮੱਸਿਆ ਆ ਰਹੀ ਹੈ।
ਕਿੰਨੀ ਕੁ ਦੇਰ ਤੋਂ ਆ ਜਿਹੜੀ ਪ੍ਰੋਬਲਮ ਆ ਰਹੀ?
ਪਹਿਲੇ ਬਾਰਿਸ਼ ਆਉਂਦੀ ਸੀ ਪਰ ਪਾਣੀ ਥੋੜੀ ਦੇਰ ਬਾਅਦ ਨਿਕਲ ਜਾਂਦਾ ਸੀ, ਪਰ ਹੁਣ ਤੇ ਬਾਰਿਸ਼ ਤੋਂ ਬਗੈਰ ਵੀ ਪਾਣੀ ਗਲੀ ਭਰੀ ਰਹਿੰਦੀ ਹੈ ਸਾਰਾ ਦਿਨ। ਇੰਨਾ ਮੱਛਰ ਹੋਇਆ ਪਿਆ, ਬਾਹਰ ਵੀ ਨਿਕਲਿਆ ਜਾ ਸਕਦਾ, ਅੰਦਰ ਹੀ ਰਹਿੰਦੇ ਆ, ਕਿਤੇ ਪਾਸੇ ਪਾਣੀ ਜਾ ਨਹੀਂ ਰਿਹਾ ਹੈਗਾ। ਬਹੁਤ ਬੁਰਾ ਹਾਲ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਕਿ ਜਲਦ ਤੋਂ ਜਲਦ ਸਾਫ਼ ਕੀਤਾ ਜਾਵੇ, ਕੋਈ ਕਮੇਟੀ ਦਾ ਕੋਈ ਬੰਦਾ ਪ੍ਰੋਪਰ ਲਗਾਇਆ ਜਾਵੇ ਜਿਹੜਾ ਡੇਲੀ ਇੱਥੇ ਸਫਾਈ ਕੀਤੀ ਜਾਵੇ, ਨਾਲੀਆਂ 'ਚ ਕੂੜਾ ਕੱਢੇ। ਕੋਈ ਘਾਹ ਪੱਟਣ ਵਾਲਾ ਨਹੀਂ ਆਂਦਾ, ਕੋਈ ਸਫਾਈ ਕਰਨ ਵਾਲਾ ਨਹੀਂ ਆਂਦਾ, ਕੋਈ ਝਾੜੂ ਮਾਰਨ ਵਾਲਾ ਨਹੀਂ ਆਂਦਾ, ਕੋਈ ਨਹੀਂ ਆਂਦਾ ਹੈਗਾ ਇੱਥੇ। ਸਾਨੂੰ ਇਹ ਸੁਣਵਾਈ ਹੈ ਕਿ ਇੱਥੇ ਸਫਾਈ ਕੀਤੀ ਜਾਵੇ ਵਧੀਆ।
ਮੈਂ ਵਿਜੇ ਕੁਮਾਰ ਕੌੜਾ, ਕਮਲ ਕਲੋਨੀ ਗਲੀ ਨੰਬਰ 2 ਦੇ ਵਸਨੀਕ ਹਾਂ ਅਸੀਂ। ਸਾਡੇ ਗਲੀ ਦੇ ਵਿੱਚ ਪਾਣੀ ਦਾ ਨਿਕਾਸ ਕੋਈ ਨਹੀਂ ਹੈ, ਇੰਨਾ ਮਾੜਾ ਹਾਲ ਹੈ। ਇੱਥੇ ਬਰਸਾਤ ਤੋਂ ਬਗੈਰ ਹੀ ਪਾਣੀ ਖੜਾ ਰਹਿੰਦਾ ਹੈ ਤੇ ਹੁਣ ਤੇ ਇੱਥੇ ਇੰਨੀ ਜਿਲਦ ਜੰਮੀ ਹੋਈ ਹੈ ਕਿ ਕੋਈ ਵੀ ਬੱਚਾ, ਸਿਆਣਾ, ਬਜ਼ੁਰਗ ਤਿਲਕ ਕੇ ਗਿਰ ਸਕਦਾ ਹੈ ਤੇ ਉਹਦੇ ਸੱਟ ਵੀ ਲੱਗ ਸਕਦੀ ਹੈ ਉਹਦੇ। ਅਸੀਂ ਨਗਰ ਪਾਲਿਕਾ ਦੇ ਵਿੱਚ ਕਈ ਵਾਰ ਗਏ ਹਾਂ, ਜਿਹੜੇ ਉੱਥੇ ਸੈਨੀਟਰੀ ਇੰਸਪੈਕਟਰ ਨੇ, ਇੱਥੇ ਦੋ ਤਿੰਨ ਪੋਸਟਾਂ ਹੈਗੀਆਂ ਨੇ, ਪਰ ਉਹਨਾਂ ਦੇ ਇੱਥੇ ਕਦੇ ਦਰਸ਼ਨ ਨਹੀਂ ਹੋਏ ਅੱਜ ਤੱਕ ਕਦੇ। ਉਹਨਾਂ ਨੂੰ ਬਾਰ-ਬਾਰ ਉੱਥੇ ਜਾ ਕੇ ਬੇਨਤੀ ਕਰਨ ਦੇ ਵੀ ਇੱਥੇ ਕੋਈ ਨਹੀਂ ਆਉਂਦਾ ਹੈਗਾ। ਮਤਲਬ ਇੱਥੇ ਸਫਾਈ ਦਾ ਇੰਨਾ ਮਾੜਾ ਹਾਲ ਹੈ ਕਿ ਜੇ ਕਿਸੇ ਜਮਦਾਰ ਨੂੰ ਕਹੋ, ਉਹ ਕਹਿੰਦਾ ਮੇਰੀ ਡਿਊਟੀ ਨਹੀਂ ਹੈ। ਜੇ ਕਿਸੇ ਹੋਰ ਨੂੰ ਕਹੋ, ਕਹਿੰਦਾ ਮੇਰੀ ਡਿਊਟੀ ਨਹੀਂ ਹੈ। ਇੱਥੇ ਜਿਹੜੇ ਆਪਣਾ ਸੈਨੀਟਰੀ ਇੰਸਪੈਕਟਰ ਨੇ, ਉਹਨਾਂ ਦੇ ਕਦੇ ਦਰਸ਼ਨ ਹੋਏ ਨਹੀਂ ਇੱਥੇ। ਉਹ ਤਾਂ ਸਿਰਫ ਉੱਥੇ ਏਸੀ ਰੂਮ 'ਚ ਬੈਠੇ ਨੇ। ਨਾ ਇੱਥੇ ਅੱਗੇ ਦੇ ਦੇਖਿਆ ਉਹਨਾਂ ਨੇ, ਨਾ ਕਦੇ ਇਹਨਾਂ ਕਿਸੇ ਦੀ ਆਪਣਾ ਸ਼ਿਕਾਇਤ ਸੁਣੀ ਆ ਕੇ ਉਹਨਾਂ ਨੇ। ਅਸੀਂ ਸਰਕਾਰ ਤੋਂ ਤੇ ਨਗਰ ਪਾਲਿਕਾ ਤੋਂ ਮੰਗ ਕਰਦੇ ਹਾਂ ਕਿ ਇਹਦਾ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੇ ਬਿਮਾਰੀ ਫੈਲਣ ਦਾ ਡਰ ਹੈ। ਬਰਸਾਤ ਦਾ ਮੌਸਮ ਹੈ।
ਕਿੰਨੀ ਕੁ ਦੇਰ ਤੋਂ ਹੈ ਜਿਹੜੀ ਪ੍ਰੋਬਲਮ ਆ ਰਹੀ ਹੈ?
ਇਹ ਇੱਥੇ 15-20 ਦਿਨ ਹੋ ਗਏ। ਬਰਸਾਤ ਤਾਂ ਹਜੇ ਇੱਥੇ ਘੱਟੇ ਪਈ ਹੈ, ਪਰ ਗਲੀਆਂ ਨਾਲੀਆਂ ਗੰਦਾ ਪਾਣੀ ਨਿਕਾਸੀ ਨਾ ਹੋਣ ਕਰਕੇ ਇੰਨਾ ਖੜਾ ਹੈ। ਹੁਣ ਤਾਂ ਇੱਥੇ ਜਿਲਤ ਇੰਨੀ ਜੰਮੀ ਹੋਈ ਹੈ ਕਿ ਪੈਰ ਧਰਨ ਨੂੰ ਜੀ ਨਹੀਂ ਕਰਦਾ ਹੈ, ਕਿਹੜੀ ਕਿਤੇ ਪਤਾ ਲੱਗਦਾ ਕਿ ਇੱਥੇ ਪੈਰ ਤਿਲਕ ਕੇ ਬੰਦਾ ਡਿੱਗ ਨਾ ਜਾਵੇ ਕਿਤੇ ਤੇ ਉਹ ਸੱਟ ਫੇਟ ਖਾ ਲਵੇ ਆਪਣੀ।
ਮੇਰਾ ਨਾਮ ਬਲਵੰਤ ਸਿੰਘ ਹੈ ਜੀ, ਬੈਂਕ ਰਿਟਾਇਰਡ ਮੈਨੇਜਰ ਹਾਂ ਜੀ। ਮੈਂ ਇੱਥੇ 40 ਸਾਲ ਤੋਂ ਕਮਲ ਕਲੋਨੀ 'ਚ ਰਹਿ ਰਹੇ ਹਾਂ ਤੇ ਪਹਿਲਾਂ ਬੜਾ ਵਧੀਆ ਸੀਗਾ, ਪਰ ਹੁਣ ਪੋਜੀਸ਼ਨ ਆ ਮਹੀਨੇ ਤੋਂ ਦੇਖਣ ਵਾਸਤੇ ਆਈ ਆ, ਇਹ ਅਸੀਂ ਨਰਕ ਦੀ ਜੀਵਨ ਜ਼ਿੰਦਗੀ ਬਤੀਤ ਕਰ ਰਹੇ ਹਾਂ। ਪਾਣੀ ਖੜਾ ਹੈ। ਬਹੁਤ ਵਾਰੀ ਆ ਕੇ ਨਗਰ ਕੌਂਸਲ ਦੇ ਵਿੱਚ ਬੇਨਤੀਆਂ ਵੀ ਕਰੀਆਂ ਨੇ, ਲਿਖਤੀ ਵੀ ਬੇਨਤੀ ਕਰੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜਾ ਵੀ ਇੱਥੇ ਸਫਾਈ ਕਰਮਚਾਰੀ ਆਉਂਦਾ, ਉਹ ਟੈਂਪਰੇਰੀ ਸਿੱਧੀ ਗਲੀ ਦੇ ਵਿੱਚ ਝਾੜੂ ਮਾਰ ਕੇ ਇਹ ਬ੍ਰਾਂਚ ਗਲੀ ਨੂੰ ਨਿਗਲੈਕਟ ਕਰ ਦਿੰਦਾ।
ਇਹ ਜਿਹੜਾ ਹੁਣ ਇੰਨਾ ਪਾਣੀ ਖੜਾ, ਬਹੁਤ ਬਿਮਾਰੀਆਂ ਫੈਲਣ ਦਾ ਡਰ ਹੈ। ਇੱਕ ਵਾਰੀ ਹਸਪੀਟਲ ਤੋਂ ਆਏ ਸੀਗੇ, ਸਾਡੇ ਗਮਲੇ ਵੀ ਚੈੱਕ ਕਰਕੇ ਗਏ ਉਹਨਾਂ ਨੇ ਮੁਲਾਜ਼ਮ ਵੀ ਤੁਹਾਡੇ ਪਾਣੀ ਤਾਂ ਨਹੀਂ ਖੜਾ ਕਿਤੇ, ਕਿਤੇ ਡੇਂਗੂ ਨਾ ਹੋ ਜਾਵੇ। ਪਰ ਹੁਣ ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਹੁਣ ਡੇਂਗੂ ਕਿੱਥੇ ਗਿਆ? ਇਹ ਡੇਂਗੂ ਹੀ ਨਹੀਂ ਇੱਥੇ ਹੋਏਗਾ, ਬਲਕਿ ਮੱਖੀਆਂ, ਮੱਛਰ, ਵਾਇਰਲ, ਜੌਂਡਸ ਆਦਿ ਨੂੰ ਵੀ ਸਾਡੇ ਸਿਹਤਾਂ ਪ੍ਰਭਾਵਿਤ ਹੋ ਰਹੀਆਂ ਨੇ। ਸਾਡੀ ਸੁਣਵਾਈ ਕਰਵਾਈ ਜਾਵੇ ਜੀ।
ਕਿੰਨੀ ਕੁ ਦੇਰ ਤੋਂ ਹੈ ਜਿਹੜੀ ਪ੍ਰੋਬਲਮ ਆ, ਕਿਸੇ ਉੱਚ ਅਧਿਕਾਰੀ ਨੂੰ ਨਹੀਂ ਮਿਲੇ?
ਉੱਚ ਅਧਿਕਾਰੀ ਨੂੰ ਸਰ ਅਸੀਂ ਮਿਲੇ ਹਾਂ, ਨਗਰ ਕੌਂਸਲ ਦੇ ਵਿੱਚ ਜਿਹੜਾ ਸੈਨੇਟਰੀ ਇੰਸਪੈਕਟਰ ਹੈ ਸਤਨਾਮ ਸਿੰਘ ਜੀ, ਮੈਂ ਤੇ ਉਹਨੂੰ ਵੀ ਜਾ ਕੇ ਬੇਨਤੀ ਕਰੀ ਸੀ ਤੇ ਵਾਰ-ਵਾਰ ਫੋਨ ਵੀ ਕਰੇ ਨੇ ਤੇ ਕੋਈ ਗੱਲ ਨਹੀਂ ਬਣਦੀ ਹੈਗੀ। ਅਖੀਰ ਉਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ। ਹਾਂ, ਇੱਕ ਵਾਰੀ ਟੈਂਕਰ ਜ਼ਰੂਰ ਭਰ ਕੇ ਲੈ ਕੇ ਗਏ ਸੀਗੇ, ਉਹ ਟੈਂਕਰ ਨਾਲ ਇਸ ਗਲੀ ਦੇ ਵਿੱਚ ਪਾਣੀ ਦਾ ਕੀ ਨਿਕਾਸੀ ਹੋਣੀ ਆ? ਪੋਜੀਸ਼ਨ ਜਿਉਂ ਦੀ ਤਿਉਂ ਹੀ ਹੈ।
ਜੇ ਗੱਲ ਕਰੀਏ, ਹਜੇ ਬਰਸਾਤਾਂ ਸ਼ੁਰੂ ਹੋਣੀਆਂ ਨੇ, ਪਹਿਲਾਂ ਹੀ ਇਹ ਹਾਲਾਤ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਇਹ ਚਾਹੁੰਦੇ ਹਾਂ ਜੀ, ਅਜੇ ਤਾਂ ਬਰਸਾਤ ਕੁਦਰਤੀ ਮਿਹਰ ਕਰਕੇ ਪਈਓ ਨਹੀਂ ਹੈਗੀ। ਪਹਿਲੀ ਤੇ ਜੂਨ ਜੁਲਾਈ ਤੋਂ ਬਾਅਦ ਬਰਸਾਤ ਨਹੀਂ ਹੋਈ। ਜੇ ਬਰਸਾਤ ਹੋ ਜਾਂਦਾ ਤੇ ਸਾਡਾ ਕੀ ਹਾਲ ਹੁੰਦਾ? ਤੇ ਹੋ ਸਕਦਾ ਸਮਰਾਲੇ ਦੇ ਇਲਾਕੇ ਦੇ ਸਾਡੀ ਕਲੋਨੀ ਦੇ ਤਰਸ ਕਰਿਆ ਹੋਵੇ ਉਸ ਪ੍ਰਮਾਤਮਾ ਨੇ ਵੀ ਅਜੇ ਬਰਸਾਤ ਨਹੀਂ ਪਾਈ, ਬਰਸਾਤ ਤੋਂ ਬਿਨਾਂ ਹੀ ਸਾਡਾ ਇਹ ਹਾਲ ਹੈ ਤੇ ਬਰਸਾਤ ਦੇ ਵਿੱਚ ਕੀ ਬਣੇਗਾ ਜੀ?
ਮੇਰਾ ਨਾਂ ਨੇਤਰ ਸਿੰਘ, ਮੜੀਆਂ ਰੋਡ।
ਕੀ ਪ੍ਰੋਬਲਮ ਆ ਰਹੀ ਹੈ, ਕਦੋਂ ਦੀ ਆ ਰਹੀ ਹੈ?
ਪ੍ਰੋਬਲਮ ਆ ਰਹੀ ਹੈ, ਸਾਨੂੰ 3-4 ਸਾਲ ਤੋਂ ਲਗਾਤਾਰ ਮੁਸ਼ਕਲ ਆ ਰਹੀ ਆ। ਟੋਭਾ ਪਿੱਛੇ ਚੱਲਦਾ ਪਿਆ ਸੀ, ਉਹਨੂੰ ਬੰਦ ਕਰਕੇ ਆ ਨਵਾਂ ਟੋਭਾ। ਇਹ ਟੋਭਾ ਨਹੀਂ, ਟੋਭੜੀ ਸੀ, ਕੁਛ ਨਹੀਂ। ਇੱਥੇ ਕੁੜੀਆਂ ਬੁੜੀਆਂ ਵਿਚਾਰੀਆਂ ਪਾਥੀਆਂ ਪੱਥਦੀਆਂ ਸੀ ਤੇ ਕੂੜਾ ਕੋਈ ਵੀ ਨਹੀਂ ਤੇ ਸੁੱਟਦਾ, ਤੇ ਇਹ ਸਾਰਾ ਜਿੱਦ ਨਾਲ ਪਾਣੀ ਇੱਧਰ ਨੂੰ ਕੱਢ ਕੇ ਰੱਖ ਦਿੱਤਾ ਹੋਇਆ। ਤੇ ਕਹਿਣ ਦਾ ਭਾਵ 4 ਸਾਲ ਹੋ ਗਏ, 3 ਸਾਲ, 4 ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ। ਮੈਂ ਕੋਲੇ ਰਹਿਣਾ, ਪਿਛਲੇ ਪਾਸੇ ਪਾਣੀ ਦੇ ਵਿੱਚ ਮੈਂ ਹੀ ਬੈਠਾ ਤੇ ਕੋਈ ਨਹੀਂ ਸੁਣਦਾ ਪਿਆ। ਮੈਂ ਜਗਤਾਰ ਸਿੰਘ ਐਮਐਲਏ ਨੂੰ ਵੀ ਬੇਨਤੀ ਕਰ ਲਈ ਆ, ਪਰ ਉਹਨੇ ਕੋਈ ਨਹੀਂ, ਉਹ ਕਹਿੰਦਾ ਮੈਂ ਤਾਂ ਪੈਸੇ ਭਰਾਤੇ ਹੋਏ ਨੇ, ਕਮੇਟੀ ਦੇ ਵਿੱਚ ਪੈਸੇ ਦੇ ਦਿੱਤੇ ਹੋਏ ਨੇ। ਤੇ ਉਹ ਕਿਸ ਕਮੇਟੀ 'ਚ ਜਾਂਦੇ ਆ, ਕਮੇਟੀ ਵਾਲੇ ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ। ਤੇ ਜੇ ਉਹ ਪਰੇ ਨਾਲਾ ਪੱਟਿਆ ਪਿਆ ਇੱਕ, ਸੀਵਰ ਪੱਟਿਆ ਪਿਆ, ਉਹਨੂੰ ਬਾਰ-ਬਾਰ ਉਹ ਮੁੰਡਾ ਵੀ ਨਾਲ ਮੈਂ ਇਹਨਾਂ ਦੇ ਜਾਂਦਾ ਹੈਗਾ, ਤੇ ਉਹ ਕਹਿੰਦੇ ਨੇ ਸਾਡੇ ਕੋਲ ਬੰਦਾ ਹੀ ਹੈ ਨਹੀਂ, ਠੇਕੇਦਾਰ ਹੀ ਹੈ ਨਹੀਂ, ਜਾਂ ਠੇਕੇਦਾਰ ਆਊਗਾ ਜਾਂ ਲਵਾ ਦਾਂਗੇ। ਆਹ ਤੇ ਇੱਥੇ ਦੇ ਬਣੇ ਹੋਏ ਨੇ ਇਹ ਸਮਰਾਲਾ, ਜਾਂ ਤਾਂ ਇੱਥੇ ਬੰਬ ਸਿੱਟ ਦੇਣ, ਤੇ ਇਹ ਤਾਂ ਹੀ ਹੱਲ ਹੋ ਸਕਣਾ ਇੱਥੇ, ਤੇ ਇਹ ਇਹਨਾਂ ਕੱਲਿਆਂ ਕੱਲਿਆਂ ਨੂੰ ਨਾ ਮਾਰਨ ਲੱਗਣ।
ਇਹ ਜਿਹੜੀ ਹੌਦੀ ਤੁਸੀਂ ਕਹਿ ਰਹੇ ਹੋ, ਕਿੰਨੀ ਕੁ ਡੂੰਘੀ ਆ?
ਇਹ ਹੌਦੀ ਡੂੰਘੀ ਆ ਜਿਹੜੀ, ਇਹ ਸੀਵਰ ਪਾਇਆ ਹੋਇਆ ਇਹ।
ਨਗਰ ਨਿਗਮ ਦੇ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਹੋ ਤੁਸੀਂ?
ਨਗਰ ਨਿਗਮ ਦੇ ਅਧਿਕਾਰੀਆਂ ਨੂੰ ਮੈਂ ਖੁਦ ਉਹਨਾਂ ਨੂੰ ਜਾ ਕੇ ਕਹਿੰਦਾ ਪਿਆ, ਉਹ ਕਹਿੰਦੇ ਜੀ ਸਾਡੇ ਕੋਲ ਮਸ਼ੀਨਰੀ ਵੀ ਹੈ ਨਹੀਂ ਸਾਡੇ ਕੋਲ। ਇਹਨਾਂ ਕੋਲ ਤਾਂ ਮਸ਼ੀਨਰੀ ਮਾਛੀਵਾੜੇ ਤੇ ਆਉਂਦੀ ਆ। ਉਹ ਮਾਛੀਵਾੜੇ ਮਸ਼ੀਨਰੀ ਖੜ੍ਹੀ ਆ, ਉਹਨਾਂ ਦੇ ਦੁਆਲੇ ਹੁੰਨਾ ਵੀ ਭਾਈ ਦੱਸੋ ਕੀ ਗੱਲ ਬਣਦੀ ਆ, ਤੁਸੀਂ ਇਹ ਕਰਦੇ ਕਿਉਂ ਨਹੀਂ? ਇਹ ਕਹਿੰਦੇ ਜੀ ਮਸ਼ੀਨਰੀ ਅਸੀਂ ਤਾਂ ਬਾਰ-ਬਾਰ ਸਾਨੂੰ ਸੁਨੇਹਾ ਚਲੇ ਜਾਂਦਾ, ਮਸ਼ੀਨਰੀ ਮਾਛੀਵਾੜੇ ਤੋਂ ਲੈ ਕੇ ਆਉਂਦੇ ਨੇ। ਕੀ ਇਹਨਾਂ ਕੋਲ ਮਸ਼ੀਨਰੀ ਵੀ ਹੈ ਨਹੀਂ? ਕੀ ਪੈਸਾ ਵੀ ਹੈ ਨਹੀਂ? ਜਾਂ ਜਗਤਾਰ ਸਿੰਘ ਕਹਿ ਰਿਹਾ, ਐਮਐਲਏ ਸਾਹਿਬ ਕਹਿ ਰਹੇ ਨੇ ਵੀ ਮੈਂ ਪੈਸੇ ਦੇ ਦਿੱਤੇ ਨੇ, ਤੇ ਉਹ ਪੈਸਾ ਗਿਆ ਕਿੱਥੇ? ਕੀ ਆ ਸਾਡਾ ਹੀ ਏਰੀਆ ਦੀਂਹਦਾ ਇਹਨਾਂ ਨੂੰ, ਰਸਤਾ ਦਿਸਦਾ? ਹੁਣ ਕੋਈ ਹੱਲ ਨਹੀਂ ਹੋ ਰਿਹਾ, ਕੋਈ ਇਹਦੀ ਗੱਲ ਨਹੀਂ ਸੁਣਦਾ। ਰਾਤੀਂ ਇੱਥੇ ਮੈਂ ਕੋਲ ਖੜ੍ਹਾ ਸੀ, ਇੱਥੇ ਮੈਂ ਲੰਘਦਾ ਪਿਆ ਸੀ, ਇੱਕ ਮੋਟਰਸਾਈਕਲ ਵਾਲਾ ਅੱਤੇ ਲੱਗ ਕੇ ਵਿੱਚ ਹੀ ਗਿਰ ਪਿਆ। ਨਾ ਇੱਥੇ ਲੰਘਣ ਦੀ ਜਗ੍ਹਾ, ਨਾ ਲੈਣ ਦੇਣ। ਦੱਸੋ ਬੱਚਿਆਂ ਨੂੰ ਲੈ ਕੇ ਕਿੱਧਰ ਜਾਈਏ?
ਕਰਤਾਰ ਸਿੰਘ ਆ, ਮੈਂ ਐਸੇ ਮਹੱਲੇ ਦਾ ਰਹਿਣ ਵਾਲਾ, ਸਾਹਮਣੇ ਘਰ ਆ ਮੇਰਾ।
ਇਹ ਸਾਰਾ ਪਾਣੀ ਛੀਮਿਆਣੇ ਨੂੰ ਜਾਂਦਾ ਸੀ ਖੰਨਾ ਰੋਡ ਤੇ। ਇਹ ਜਿਹੜੇ ਸਾਡੇ ਐਮਸੀ ਬਣੇ ਨੇ, ਲੀਡਰ ਬਣੇ ਨੇ, ਉਹਨਾਂ ਨੇ ਪਾਣੀ ਮੋੜ ਕੇ ਨਾ ਬੌਂਦਰ ਰੋਡ ਤੋਂ, ਬੌਂਦਲੀ ਰੋਡ ਤੋਂ, ਦੋਹਾਂ ਰੋਡਾਂ ਤੋਂ ਇੱਥੇ ਲਿਆਂਦਾ। ਮੈਂ ਬਹੁਤ ਰੌਲਾ ਪਾਇਆ ਉਸ ਵੇਲੇ ਵੀ, ਵੀ ਪਾਣੀ ਇੱਧਰ ਨੂੰ ਜਾਣਾ ਨਹੀਂ ਹੈਗਾ, ਪਾਣੀ ਇੱਧਰ ਨੂੰ ਜਾਣਾ ਨਹੀਂ ਹੈਗਾ, ਗਾਹਾਂ ਸੂਆ ਉੱਚਾ, ਗਾਹਾਂ ਸੜਕ ਉੱਚੀ ਆ, ਪਾਣੀ ਨਿਕਲੂ ਕਿੱਥੇ ਨੂੰ? ਨਿਕਲੂ ਉਹਦੀ ਮਾਂ ਕੋਲ ਜਾਊ ਪਾਣੀ, ਦੱਸੋ ਕਿੱਥੇ ਜਾਊਗਾ?
ਹੁਣ ਕੀ ਇਹ ਕਿਹੜੇ ਕਿਹੜੇ ਅਧਿਕਾਰੀ ਨੂੰ ਮਿਲ ਚੁੱਕੇ ਹੋ ਤੁਸੀਂ?
ਜਿਹੜੇ ਦੋ ਐਮਸੀ, ਪ੍ਰਧਾਨ, ਐਮਐਲਏ, ਸਾਰਿਆਂ ਨੂੰ ਇੱਥੇ ਮੈਂ ਬਹੁਤ ਬਕਵਾਸ ਕਰਿਆ।
ਕੋਈ ਹੱਲ ਨਹੀਂ ਹੋਇਆ ਹੈਗਾ?
ਜਮਾਂ ਹੀ ਕੋਈ ਸੁਣਵਾਈ ਵੀ ਨਹੀਂ। ਗਰੀਬ ਆਦਮੀ ਦੀ, ਗਰੀਬ ਆਦਮੀ ਦੀ ਕਿੱਥੇ ਸੁਣਵਾਈ ਹੁੰਦੀ ਆ? ਜਦ ਤੋਂ ਇਹ ਰਾਜ ਬਣਿਆ ਨਾ ਜਵਾਹਰ ਲਾਲ ਦਾ, ਗਰੀਬ ਦੀ ਸੁਣਵਾਈ ਨਹੀਂ ਹੋਈ, ਅਮੀਰ ਦੀ ਹੋਈ ਆ। ਜਿੱਥੇ ਅਮੀਰ ਜੋ ਮਰਜ਼ੀ ਕਰ ਲਵੇ, ਗਰੀਬ ਕੁਛ ਨਹੀਂ ਕਰ ਸਕਦਾ।
ਠੀਕ ਹੈ ਜੀ।
ਹਾਂਜੀ, ਨਾਮ ਦੱਸਿਓ ਤੇ ਅਹੁਦਾ ਦੱਸ ਦਿਓ ਆਪਣਾ।
ਸਰ, ਮੈਂ ਸੁਖਦੇਵ ਸਿੰਘ ਬਿੱਟੂ, ਸੈਨੇਟਰੀ ਇੰਸਪੈਕਟਰ, ਨਗਰ ਕੌਂਸਲ ਸਮਰਾਲਾ।
ਬਿੱਟੂ ਜੀ, ਪਿਛਲੇ ਕੁਝ ਟਾਈਮ ਤੋਂ ਇੱਕ ਜਿਹੜੀ ਹੈਗੀ ਆ ਕਮਲ ਕਲੋਨੀ ਦੀ ਗਲੀ ਨੰਬਰ 2 ਦੇ ਵਿੱਚ ਪ੍ਰੋਬਲਮ ਚੱਲ ਰਹੀ ਸੀ ਖੜੇ ਪਾਣੀ ਦੀ 20 ਕੁ ਦਿਨਾਂ ਤੋਂ, ਤੇ ਕੀ ਸੀ ਮਾਮਲਾ ਸਾਰਾ ਇਹ ਤੇ ਹੁਣ ਕੀ ਹੱਲ ਹੋ ਗਿਆ?
ਉਹ ਸੀਵਰੇਜ ਸਿਸਟਮ ਬੰਦ ਹੋ ਗਿਆ ਸੀਗਾ ਜੀ। ਲੋਕਾਂ ਵੱਲੋਂ ਵੀ ਲਿਫਾਫੇ ਵਗੈਰਾ ਪਲਾਸਟਿਕ ਦੇ ਜਾਂ ਬੋਤਲਾਂ ਵਗੈਰਾ ਉਹ ਰੋਕ ਨਹੀਂ ਰਹੇ, ਸਿੱਟੀ ਜਾ ਰਹੇ ਨੇ, ਉਹਦੇ ਕਰਕੇ ਬੰਦ ਆ ਸੀਵਰੇਜ। ਤੇ ਬੰਦੇ ਲੱਗੇ ਹੋਏ ਨੇ ਲਗਾਤਾਰ, ਮਾਛੀਵਾੜਾ ਤੋਂ ਵੀ ਮਸ਼ੀਨ, ਜੈਟਿੰਗ ਮਸ਼ੀਨ ਮੰਗਾਈ ਆ ਤੇ ਜਲਦੀ ਉਹਨੂੰ ਅੱਜ ਸ਼ਾਮ ਤੱਕ ਮੇਰੇ ਹਿਸਾਬ ਨਾਲ ਹੋ ਜਾਊਗਾ ਜੀ।
ਤੇ ਹੱਲ ਹੋ ਜਾਊਗਾ?
ਅੱਜ ਪੱਕਾ ਹੋ ਜਾਣਾ ਹੱਲ।
ਤੇ ਸ਼ਹਿਰ ਦੀ ਗੱਲ ਕਰੀਏ ਸਾਫ਼ ਸਫਾਈ ਤੇ ਹੋਰ ਵੀ ਕੋਈ ਇਹਦੇ ਵਿੱਚ ਤੁਸੀਂ ਕਰ ਰਹੇ ਹੋ ਪ੍ਰੋਗਰਾਮ ਕੋਈ, ਜਿਹੜੇ ਪਾਣੀ ਵਗੈਰਾ ਰੁਕਿਆ ਹੋਇਆ ਥਾਂ?
ਬਾਕੀ ਅਸੀਂ ਸੁਪਰ ਸੈਕਸ਼ਨ ਮਸ਼ੀਨ ਕੱਲ੍ਹ ਉਹਦੇ ਬੁਲਾਏ ਸੀ, ਸੁਪਰ ਸੈਕਸ਼ਨ ਮਸ਼ੀਨ ਵਾਲੇ ਕੰਪਨੀ ਵਾਲੇ ਬੰਦੇ, ਸ਼ਹਿਰ ਦੇ ਮੌਕੇ ਦਿਖਾਏ ਨੇ, ਜਿੰਨੀਆਂ ਮੇਨ ਹੈਗੀਆਂ ਪਾਈਪਲਾਈਨਾਂ ਸਾਰੀਆਂ ਖਾਲੀ ਕਰਾਵਾਂਗੇ ਜਲਦੀ ਤੋਂ ਜਲਦੀ।
ਢੱਕੀਆਂ ਵਾਲਾ ਟੋਭੇ ਦਾ ਵੀ ਕਾਫੀ ਲੰਮੇ ਸਮੇਂ ਤੋਂ ਬੰਦ ਹੈ ਜੀ।
ਉਹ ਵੀ ਲੱਗੇ ਨੇ ਲਗਾਤਾਰ, ਸਾਡੇ 15-20 ਦਿਨ ਤੋਂ ਬੰਦੇ ਲੱਗੇ ਹੋਏ ਨੇ। ਪੁਰਾਣੀ ਲਾਈਨ ਆ, ਉਹਨੂੰ ਖੋਲ੍ਹਣ ਲਈ ਟਾਈਮ ਲੱਗਣਾ ਹਜੇ। ਤੇ ਬਾਕੀ ਅਸੀਂ ਜੈਟਿੰਗ ਮਸ਼ੀਨ ਅੱਜ ਵੀ ਮਾਛੀਵਾੜੇ ਤੋਂ ਆਈ ਆ ਤੇ ਕੰਮ ਚੱਲ ਰਿਹਾ।
ਠੀਕ ਹੈ।
DAV University, Jalandhar, empowering student with 21st century skills. 70870 1755, 70870 17552.